ਮੂੰਹ ਬਣਾ ਗਏ। ਸੋ ਭੁਜੰਗੀ ਸ਼ਬਦ ਖਾਲਸੇ, ਪੰਜ ਭੁਜੰਗੀ ਨਿੱਤਰੇ। ਕਿਹੜੇ ਕਿਹੜੇ? ਭਾਈ ਦਇਆ ਸਿੰਘ ਸਾਹਿਬ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਹਾਂਜੀ।
ਚੌਪਈ। ਪੰਜ ਭੁਜੰਗੀ ਲਏ ਉਠਾਏ।
ਪੰਜ ਭੁਜੰਗੀ ਕੱਢੇ ਹਨ ਮਹਾਰਾਜ ਨੇ ਤੇਗ ਦੀ ਧਾਰ ਦੇ ਉੱਤੇ। ਹਾਂਜੀ।
ਚਾਰੈ ਬਰਨ ਇਕ ਕੀਏ ਭਰਾਏ।
ਚਾਰ ਵਰਨਾਂ ਦੇ ਇਹ ਸਾਰੇ ਇੱਕ ਭਰਾ ਬਣਾ ਦਿੱਤੇ ਨੇ।
ਪ੍ਰਿਥਮ ਦਇਆ ਸਿੰਘ ਸੋਫਤੀ ਜਾਤ।
ਪਹਿਲਾਂ ਭਾਈ ਦਇਆ ਸਿੰਘ ਜੀ ਲਾਹੌਰ ਸੋਫਤੀ, ਇਹਨਾਂ ਦਾ ਗੋਤ ਹੈ, ਖੱਤਰੀ ਜਾਤੀ ਵਿੱਚੋਂ ਨੇ।
ਬਸਤ ਲਾਹੌਰ ਹੁਤੇ ਬਖਿਆਤ।
ਇਹ ਸਭ ਤੋਂ ਪਹਿਲਾਂ ਆਏ ਨੇ ਇਸ ਲਾਹੌਰ ਦੇ ਰਹਿਣ ਵਾਲੇ ਸੀਸ ਦੇਣ ਵਾਸਤੇ।
ਦੂਜੇ ਧਰਮ ਸਿੰਘ ਹਸਤਨਾਪੁਰ ਬਾਸੀ।
ਦੂਜਾ ਸੀਗਾ ਹਸਤਨਾਪੁਰ ਦਾ ਭਾਈ ਧਰਮ ਸਿੰਘ।
ਹੁਤੋ ਜੱਟ ਸਿਵ ਜਟੋ ਪ੍ਰਕਾਸ਼ੀ।
ਇਹ ਜੱਟ ਦਾ ਬੰਸ ਸੀ ਇਹਦਾ, ਧੰਨਾ ਦਾ, ਧੰਨੇ ਜੱਟ ਦਾ ਜੋ ਪਰਿਵਾਰ ਹੈ, ਉਸ ਬੰਸ ਵਿੱਚ ਕਹਿੰਦੇ ਇਹਦਾ ਜਨਮ ਹੋਇਆ।
ਤੀਜੇ ਮੁਹਕਮ ਸਿੰਘ ਦਵਾਰਕਾ ਜਾਇਓ।
ਤੀਜੇ ਸੀ ਭਾਈ ਮੋਹਕਮ ਸਿੰਘ ਦਵਾਰਕਾ ਤੋਂ ਆਏ।
ਨਾਮਦੇਵ ਅਵਤਾਰ ਸੋ ਆਇਓ।
ਇਹ ਸਮਝੋ ਨਾਮਦੇਵ ਜੀ ਦੀ ਬੰਸ ਵਿੱਚ ਛੀਂਬੇ ਸਨ।
ਚੌਥੇ ਨਾਈ ਸਾਹਿਬ ਸਿੰਘ ਜੋ।
ਚੌਥੇ ਨਾਈ ਬਰਾਦਰੀ ਚੋਂ ਭਾਈ ਸਾਹਿਬ ਸਿੰਘ ਜੀ ਹੋਏ ਨੇ।
ਸੈਨ ਭਗਤ ਜਹ ਰਹਤੇ ਸੋ।
ਜੋ ਸੈਣ ਨਾਈ ਦਾ ਪਰਿਵਾਰ ਹੈ, ਭਗਤ ਸੈਣ ਨਾਈ ਦੀ ਬਾਣੀ ਗੁਰਬਾਣੀ ਵਿੱਚ ਆਉਂਦੀ ਹੈ।
ਪੰਚਮ ਹਿੰਮਤ ਸਿੰਘ ਝੀਵਰ ਕਹੀਐ।
ਆ ਪੰਜਵੇਂ ਭਾਈ ਹਿੰਮਤ ਸਿੰਘ ਝੀਵਰ ਜਾਤੀ ਚੋਂ ਹੋਏ ਨੇ।
ਪੰਜ ਭੁਜੰਗੀ ਪੰਜ ਜਾਤ ਲਹੀਐ।
ਇਹ ਪੰਜਾਂ ਜਾਤਾਂ ਚੋਂ ਪੰਜ ਸਿੰਘ ਚੁਣੇ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਏ ਸੀਸ ਦੇਣ ਵਾਸਤੇ।
ਪਾਹੁਲ ਖੰਡੇ ਤਿਆਰ ਕਰਵਾਈ।
ਖੰਡੇ ਦੀ ਪਾਹੁਲ ਤਿਆਰ ਕਰਕੇ।
ਜਲ ਮਧ ਆਨ ਮਿਠਾਈ ਪਾਈ।
ਮਾਤਾ ਜੀ ਨੇ ਮਿਠਾ ਪਤਾਸੇ ਪਾਏ।
ਤਿਹ ਮਧ ਰਾਖੀ ਕਰਦ ਗਡਾਈ।
ਉਹਦੇ ਵਿੱਚ ਕਰਦ, ਇਹ ਹੁਣ ਤਾਂ ਮਰਿਆਦਾ ਹੀ ਬਦਲੀ ਜਾਂਦੇ ਆ। ਪਹਿਲੀ ਮਰਿਆਦਾ khalsa ਜੀ, ਜਦੋਂ ਅੰਮ੍ਰਿਤ ਛਕਾਉਂਦੇ ਪੰਜ ਪਿਆਰੇ, ਸੱਜੇ ਹੱਥ ਵਿੱਚ ਖੰਡਾ ਤੇ ਖੱਬੇ 'ਚ ਕਿਰਪਾਨ, ਉਹ ਵੀ ਬਾਟੇ ਦੇ ਵਿੱਚ ਰੱਖੀ ਜਾਂਦੀ ਸੀਗੀ। ਤਖਤਾਂ ਤੇ ਅਜੇ ਵੀ ਮਰਜ਼ਾਦਾ ਹੈ, ਪਰ ਆਮ ਜਦੋਂ ਅਸੀਂ ਪੰਜਾਂ ਪਿਆਰਿਆਂ 'ਚ ਨਵੇਂ ਨਵੇਂ ਸਿੰਘਾਂ ਨੂੰ ਲਾਉਂਦੇ ਆ ਨਾ, ਉਹਨਾਂ ਨੂੰ ਬਹੁਤੇ ਮਰਿਆਦਾ ਦਾ ਪਤਾ ਨਹੀਂ ਹੁੰਦਾ, ਢਿੱਲ ਵਰਤਾ ਜਾਂਦੇ ਆ। ਖੰਡੇ ਦੇ ਨਾਲ ਕਿਰਪਾਨ ਵੀ ਸੱਚੇ ਪਾਤਸ਼ਾਹ ਜੀ ਨੇ ਸ਼ਕਤੀ ਸਰੂਪ ਜਿਹੜੀ ਹੈ ਉਹ ਬਾਟੇ ਦੇ ਵਿੱਚ ਰੱਖੀ, ਛੋਟੀ ਕਿਰਪਾਨ। ਹਾਂਜੀ।
ਸਤਿਗੁਰ ਰਾਖੀ ਕਰਦ ਧਾਰੇ ਦਾਏ।
ਔਰ ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਕਰਦ ਦਾ ਜਿਹੜਾ ਧਾਰ ਵਾਲਾ ਪਾਸਾ ਹੈ ਨਾ, ਆਪਣੇ ਵੱਲ ਰੱਖਿਆ ਤੇ ਖੰਡਾ ਫੇਰਿਆ ਹੈ।
ਦੋਹਰਾ। ਸ੍ਰੀ ਸਤਿਗੁਰ ਸਤਿਨਾਮ ਰਹਿਓ ਕਰਤਾ ਪੁਰਖ ਉਚਾਰ।
ਔਰ ਇਹ ਮੂਲ ਮੰਤਰ ਦਾ ਜਾਪ, ਜੋ ਮੂਲ ਮੰਤਰ ਹੈ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਹਿਲਾਂ ਹੀ ਮਰਜ਼ਾਦਾ ਸੀ ਜਦੋਂ ਚੋਲੇ ਦਿੰਦੇ ਸੀਗੇ। ਅੱਜ ਕੱਲ੍ਹ ਤੇ ਆਪਾਂ ਫਤਿਹ ਹੀ ਬੁਲਾਉਂਦੇ ਆ ਨਾ, ਇੱਕ ਓੰਕਾਰ, ਇਹ ਮੂਲ ਮੰਤਰ ਨਹੀਂ ਜਪਾਉਂਦੇ। ਪੁਰਾਤਨ ਮਰਜ਼ਾਦਾ ਸੀ ਵੀ ਜਿਹਨੂੰ ਅੰਮ੍ਰਿਤ ਦੇਣਾ, ਉਹਦੇ ਅੰਮ੍ਰਿਤ ਦੇ ਕੇ ਜਦੋਂ ਕਹਿਣਾ ਬੋਲ ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ, ਤੇ ਨਾਲ ਬੋਲਣਾ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਤੱਕ ਇੱਕ ਵਾਰੀ, ਦੂਜਾ ਚੋਲਾ ਦੇਣਾ ਫਿਰ ਨਾਨਕ ਹੋਸੀ ਵੀ ਸੱਚ ਤੱਕ, ਫਿਰ ਤੀਜਾ ਚੋਲਾ, ਪੰਜ ਚੋਲੇ ਇਦਾਂ ਦੇ ਕੇ ਪੰਜ ਵਾਰੀ ਮੂਲ ਮੰਤਰ ਜਾਪ, ਫਿਰ ਨੇਤਰਾਂ 'ਚ, ਫਿਰ ਕੇਸਾਂ 'ਚ। ਇਹ ਮਰਜ਼ਾਦਾ ਸੀਗੀ। ਸੋ ਉਹ ਭਾਈ ਰਤਨ ਸਿੰਘ ਦੀ ਪੁਰਾਣੀ ਮਰਜ਼ਾਦਾ ਜਿਹੜੀ ਸੀ ਉਹ ਲਿਖ ਰਹੇ ਨੇ। ਹਾਂਜੀ।
ਅਕਾਲ ਅਕਾਲਹਿ ਜਾਪ ਕਰ, ਤੋਰੀ ਕਿਰਪਾ ਨਿਜ ਧਾਰ।
ਅਕਾਲ ਅਕਾਲ ਦਾ ਜਾਪ, ਸਤਿ ਸ੍ਰੀ ਅਕਾਲ ਦਾ ਜਾਪ ਕਰਨਾ ਖਾਲਸੇ ਨੂੰ ਦੱਸਿਆ। ਅੰਮ੍ਰਿਤ ਵੇਲੇ ਉੱਠ ਕੇ ਸਿੰਘ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਦਾ ਜੈਕਾਰਾ ਗਜਾਵੇ। ਇਹ ਮਰਜ਼ਾਦਾ ਹੁਣ ਕਿਸੇ ਨੂੰ ਨਹੀਂ ਪਤਾ। ਸਭ ਤੋਂ ਪਹਿਲਾਂ ਜਦੋਂ ਸਵੇਰੇ ਉੱਠੇ ਤੇ ਐਸਾ ਜੈਕਾਰਾ ਵੀ ਜਿੱਥੋਂ ਤੱਕ ਆਵਾਜ਼ ਜਾਂਦੀ ਅਗਲੇ ਸੁੱਤੇ ਜਾਗ ਪੈਣ ਵੀ ਸਿੰਘ ਤਿਆਰ ਬਰ ਤਿਆਰ ਹੋ ਗਿਆ। ਇਹ ਮਰਿਆਦਾ ਸੀ। ਹਾਂਜੀ।
ਚੌਪਈ ਪ੍ਰਿਥਮ ਭਗਉਤੀ ਵਾਰ ਜੋ ਪੌੜੀ।
ਜੋ ਪਹਿਲੀ ਪੌੜੀ ਹੈ ਚੰਡੀ ਦੀ ਵਾਰ ਦੀ, ਇਹ ਅਰਦਾਸ ਵਿੱਚ ਪੜ੍ਹੀ ਜਾਂਦੀ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਇਹ ਪੜ੍ਹੀ ਹੈ ਸਤਿਗੁਰਾਂ ਨੇ।
ਪੜ ਪ੍ਰਿਥਮੈ ਆਪ ਸਤਿਗੁਰ ਜੋੜੀ।
ਇਹ ਮਹਾਰਾਜ ਨੇ ਆਪ ਉਚਾਰਨ ਕੀਤੀ ਹੈ, ਕਲਗੀਧਰ ਪਾਤਸ਼ਾਹ ਜੀ ਦੀ ਸ੍ਰੀ ਮੁਖ ਵਾਕ ਬਾਣੀ ਹੈ।
ਨੌ ਪਾਤਸ਼ਾਹੀਆਂ ਲਿਓ ਧਿਆਏ।
ਨੌ ਪਾਤਸ਼ਾਹੀਆਂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਨੌ ਗੁਰੂਆਂ ਨੂੰ ਯਾਦ ਕੀਤਾ ਹੈ।
ਅਬ ਦਸਮਨ ਪਰ ਹੋਈ ਸਹਾਏ।
ਫਿਰ ਦਸਵੇਂ ਪਾਤਸ਼ਾਹ ਨੇ ਆਖਿਆ, ਹੇ ਅਕਾਲ ਪੁਰਖ ਜੀ, ਹੁਣ ਮੇਰੇ ਉੱਤੇ ਵੀ ਕਿਰਪਾ ਕਰਿਆ ਜੇ, ਸਹਾਈ ਹੋਇਆ ਜੇ।
ਬਹੁੜ ਸਵਈਏ 32 ਉਚਾਰੇ।
ਫਿਰ 32 ਸਵਈਏ ਜਿਹੜੇ ਸਰਾਵਕ ਸੁਧ ਸਮੂਹ ਸਿਧਾਨ ਕੇ, ਤੇ ਫਿਰ ਦੀਨਨ ਕੀ ਪ੍ਰਤਪਾਲ ਵਾਲੇ ਸਵਈਏ, ਤੇ ਸਤ ਸਦੈਵ ਸਰੂਪ ਸਤ ਬਿਰਤ, ਇਹ ਸਾਰੇ ਸਵਈਏ ਪੜ੍ਹੇ ਹਨ।
ਸ੍ਰੀ ਸਤਿਗੁਰ ਸ੍ਰੀ ਮੁਖੋਂ ਸਵਾਰੇ।
ਮਹਾਰਾਜ ਆਪਣੇ ਮੁਖ ਤੋਂ ਬੀਰ ਰਸ ਦੀ ਬਾਣੀ ਪੜ੍ਹੀ ਜਾਂਦੇ ਨੇ।
ਤੇਜ ਤੇਜ ਜੋ ਚੰਡੀ ਬਾਣੀ।
ਆਹ ਦੇਖੋ ਨਾ ਸਾਧ ਸੰਗਤ ਜੀ, ਅੱਜ ਕੱਲ੍ਹ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਅੰਮ੍ਰਿਤ ਛਕਾਇਆ ਕਰਾਂਗੇ, ਦਸਮ ਦੀ ਬਾਣੀ ਨਹੀਂ ਪੜ੍ਹਨੀ। ਪਰ ਪੁਰਾਣੇ ਗ੍ਰੰਥ ਹੁਣ ਭਾਈ ਮਤਾਬ ਸਿੰਘ ਦਾ ਪੋਤਰਾ ਲਿਖ ਰਿਹਾ। ਹੁਣ ਮਤਾਬ ਸਿੰਘ ਦੀ ਗੱਲ ਮੰਨੀਏ ਕਿ ਇਹਨਾਂ ਦੀ ਮੰਨੀਏ ਅਸੀਂ? ਭਾਈ ਮਤਾਬ ਸਿੰਘ ਕੌਣ ਹੈ? ਜਿਹਨੇ ਮੱਸੇ ਰੰਗੜ ਦਾ ਸਿਰ ਵੱਢਿਆ। ਉਹਦੇ ਪੋਤਰੇ ਭਾਈ ਰਤਨ ਸਿੰਘ ਜੀ ਲਿਖ ਰਹੇ ਆ, ਤੇਜ ਤੇਜ ਜੋ ਚੰਡੀ ਬਾਣੀ, ਜਿਹੜੀ ਵੀਰ ਰਸ ਵਾਲੀ ਬਾਣੀ ਹੈ, ਤੇਜਸਵੀ ਬਾਣੀ ਹੈ, ਉਹ ਸਤਿਗੁਰੂ ਜੀ ਪੜ੍ਹ ਰਹੇ ਨੇ।
ਸੋ ਪਾਹੁਲ ਇਹ ਮੱਧੈ ਠਾਣੀ।
ਉਹ ਅੰਮ੍ਰਿਤ ਦੇ ਵਿੱਚ ਪੜ੍ਹੀ ਹੈ ਬਾਣੀ ਤਾਂ ਕਿ ਸਿੰਘਾਂ 'ਚ ਵੀਰ ਰਸ ਆ ਜਾਵੇ। ਤੇ ਇੱਥੇ ਸਵਈਆ ਵੀ ਤ੍ਰਿਭੰਗੀ ਛੰਦ ਲਿਖਿਆ, ਖਗ ਖੰਡ ਬਿਹੰਡੰ ਖਰ ਦਲ।